ਪੂਰੇ 8 ਦੀ ਕਰ।
ਕਾਹਦਾ ਸੌਦਾ ਹੋਇਆ ਬਾਈ?
ਪੱਠ ਦਾ ਹੋਇਆ। ਚੈੱਕ ਕਰ ਲੈ ਹੁਣ ਭਰਾਵਾ। ਦੰਦਾਂ ਦੁੰਦਾਂ ਦੀ।
ਲੈ ਵੀ ਦੋਸਤੋ।
ਹੋਰ ਕਰਨੀ ਉਹ ਕਰ ਲਾ।
ਆਹ ਪੱਠ ਦਾ ਸੌਦਾ ਹੋਇਆ। ਕਿਹਦੀ ਪੱਠ ਸੀ ਬਾਈ ਇਹ?
ਇਹ ਬਾਈ ਦੀ।
ਬਾਈ ਆਪਣੀ ਸੀਗੀ? ਕੀ ਮੁੱਲ ਕੀਤਾ ਸੀ ਬਾਈ?
ਇਹਦਾ ਵੀ 12,000 ਰੁਪਏ।
12,000। ਕਿਹਨੇ ਲਈ ਇਹ ਪੱਠ? ਮੰਗੇ ਨੇ? ਬਾਈ ਨਹਿਰੂ ਨੇ? ਨਹਿਰੂ ਬਾਈ।
ਲਿਆ ਪੈਸੇ ਗਿਣਾ।
ਕਿੰਨੇ ਚ ਸੌਦਾ ਕਰਾ ਹੋਇਆ ਤੇ ਲਿਖਾਈ ਲਖੂਈ ਦਾ?
ਲਿਖਾਈ ਆਪੋ ਆਪਣੀ ਬਈ।
ਠੀਕ ਆ, ਲੈ ਵੀ ਲਿਖਾਈ ਆਪੋ ਆਪਣੀ ਆ, 8000 ਦਾ ਸੌਦਾ ਹੋਇਆ। ਨਹਿਰੂ ਨੇ। ਬਣਦੀ ਆ?
ਬਣਦੀ ਆ।
ਠੀਕ ਆ।
ਸੌਦਾ ਨੂੰ ਆਪ ਹੀ।
ਲੈ ਵੀ ਦੋਸਤ, ਪਹਿਲਾ ਸੌਦਾ ਹੋਇਆ, ਉਹ ਵੀ ਨਹਿਰੂ ਨੇ ਕੀਤਾ।
ਦੰਦੋਂ ਪਤਾ ਨਹੀਂ ਕਿਵੇਂ ਯਾਰ ਇਹ।
ਨਹਿਰੂ ਨੇ ਲਈ ਆ?
ਹਾਂ।
ਹੈਂ?
ਨਹਿਰੂ।
ਪੱਠ ਚੰਗੀ ਦੋਂਦੀ ਹੈ। ਪੱਠ ਚੰਗੀ, ਸਿੰਗਾਂ ਤੋਂ ਮਾਰ ਖਾ ਗਈ ਭੈਣ ਚੋਦ ਦੀ।
ਮੰਨੀ ਦੀ ਹੁੰਦੀ ਯਾਰ।
ਕਿਵੇਂ ਬਾਈ ਨੇ ਕਰਤੀ, ਉਵੇਂ ਮਨਜ਼ੂਰ ਹੈ। ਤੇਰੇ ਆਖੇ ਨਹੀਂ, ਕਿਵੇਂ ਨੇ ਕਰੀ ਆ?
ਮੈਂ ਤੈਨੂੰ ਦੱਸਤਾ, ਬੰਦੇ
ਗੱਲ ਸੁਣ, ਬੰਦਿਆਂ ਵਾਂਗੂ ਕਰ, ਬੰਦਾ ਆਪ ਦਾ ਗਿਆਨੀ ਬੰਦਾ ਹੈਗਾ।
ਕਰ ਬਸ 150 150 ਕਰ।
ਨਹੀਂ, ਨਹੀਂ ਯਾਰ।
ਓ ਯਾਰ ਮੰਗੇ, ਇਹ ਕੰਮ ਨਾ ਕਰ ਯਾਰ।
ਨਹੀਂ, ਨਹੀਂ, ਆਪਾਂ ਨਹੀਂ ਯਾਰ।
ਧੱਕਾ ਨਹੀਂ, ਖੜ ਜਾ। ਵੱਟੇ ਸੱਟੇ ਦੇ ਪੈਸੇ ਤੂੰ ਦੇਣੇ, 2000 ਹੀ ਹੋ ਗਿਆ।
ਕਿਵੇਂ?
ਵੱਟੇ ਸੱਟੇ ਦੇ ਤੂੰ ਦੇਣੇ ਆ ਉੱਧਰ।
ਐਵੇਂ ਲੈ।
ਤੇ ਫੇਰ ਉਹਦੇ
ਫੇਰ ਹੁਣ ਕਿਸੇ ਪਾਸੇ ਦਾ
ਕੰਮ।
ਤੂੰ ਮੇਰੇ ਤੇ ਗੱਲ ਸੁਣ, ਖੜ ਖੜ।
ਨਹੀਂ ਯਾਰ।
ਮੇਰੀ ਗੱਲ ਸੁਣ, 150 150 ਆ।
ਉਹ ਚੱਲ, ਐ ਨਹੀਂ ਹੁੰਦਾ, ਭਲੀ ਮਾਨਸੀ ਤੋਂ ਟਾਈਮ
15 ਕੁ ਮਾਨਤਾ
ਤਾਂ
ਬਾਈ, ਆਪਾਂ ਜਾਇਜ਼ ਹੀ ਮੰਗੇ ਆ।
ਮੇਰੀ ਗੱਲ ਸੁਣ ਲੈ, ਭਾਈ ਦਾ ਕਿਉਂ 150 150 ਕਰ।
ਨਾ ਕਰ ਤੂੰ 150। ਗੱਲ ਸੁਣ ਹੁਣ।
ਪਰੇ ਹੋ ਜਾ। ਛੱਡ। ਕਿੰਨੇ ਕਹਿ ਤੁਸੀਂ ਨਾਲ? ਇਹ 1700 ਕਹਿੰਦੇ?
ਨਹੀਂ, ਨਹੀਂ, 1850।
ਹਾਂ? ਹੁਣ ਕਿਹਾ, ਹੁਣ ਕਿਹਾ ਨਹੀਂ, ਪਹਿਲਾਂ 1700 ਤੇ ਗਰਾਰੀ ਸੀ।
1700।
ਆ ਗਰਾਰੀ ਕਿਹੜੀ ਸਾਡੀ ਹੈ, ਮੇਰੇ ਮਨ ਦੇ ਵਿੱਚ ਹੈਗੀ ਆ, ਕੱਢ ਲਓ।
ਇਹ 2000 ਕਹਿੰਦਾ।
ਹਾਂ, 1900 ਦਾ ਹੋ ਗਿਆ ਯਾਰ, ਪਾਲਾ।
ਹੋ ਗਿਆ ਗਾ? ਠੀਕ ਹੈ। ਮੈਂ ਤਾਂ ਕਹਾ ਫੂਕ ਕੇ ਕੱਚੀ ਨਹੀਂ ਜਾਂਦੀ।
ਨਾ ਹੁਣ।
ਲੈ ਵੀ ਮੰਗੇ ਤੋਂ ਬੱਕਰੀ ਲੈ ਲਈ ਆ ਸਾਡੇ ਬੇਲੀਆਂ ਨੂੰ 1900 ਦੀ, ਲਿਖਾਈ ਆਪੋ ਆਪਣੀ ਹੋ ਗਈ। ਆਹ ਬੱਕਰੀ ਦਾ ਵੱਟਾ ਸੱਟਾ ਕੀਤਾ, ਆਹ ਬੱਕਰੀ ਦਵਾਤੀ ਇਹਨਾਂ ਨੂੰ ਤੇ ਆਹ ਪੱਠ ਦਿੱਤੀ ਹੈ ਨਾਲ ਮੰਗੇ ਨੂੰ ਤੇ ਉਹਨੂੰ ਮੰਨ ਕੇ ਚਲੋ ਵੀ 1900 ਰੁਪਈਆ ਦੇਣਾ ਤੇ ਲਿਖਾਈ ਆਪੋ ਆਪਣੀ।